ਹਾਂਜੀ, ਇਹ ਆਪਾਂ ਪੁਆਇੰਟ ਜੋ ਦੇ ਰਹੇ ਹਾਂ ਤੁਹਾਨੂੰ, ਸਿਰ ਦਰਦ ਹੋਵੇ ਜਾਂ ਮਾਈਗ੍ਰੇਨ ਦੀ ਦਿੱਕਤ ਹੋਵੇ, ਸਭ ਤੋਂ ਪਹਿਲਾਂ ਖੱਬੇ ਪਾਸੇ ਸ਼ੁਰੂ ਕਰਨਾ ਆਪਾਂ, ਠੀਕ ਹੈ ਜੀ। ਕੰਨ ਦੇ ਥੱਲੋਂ ਸ਼ੁਰੂ ਕਰਕੇ ਇੱਥੇ ਤੱਕ ਸਟਾਰਟ ਕਰਨਾ, ਇਧਰੋਂ ਸੱਜੇ ਪਾਸੇ ਕਰਨਾ ਹੈ। ਪਹਿਲਾਂ ਖੱਬੇ ਪਾਸੇ ਸ਼ੁਰੂ ਕਰਨਾ ਆਪਾਂ 30 ਵਾਰ, ਯਾਨੀ ਕਿ 15 ਵਾਰ ਰਿਪੀਟ ਕਰਾਂਗੇ। ਇਹ ਦੇਖੋ, ਅੰਗੂਠੇ ਦੇ ਨਾਲ 1, 2, 3, 4, 5, 6, 7, 8, 9, 10, 11, 12, 13, 14, 15। 15 ਵਾਰ ਹੋ ਗਿਆ ਜੀ ਖੱਬੇ ਪਾਸੇ। ਫਿਰ ਆਪਾਂ ਸੱਜੇ ਪਾਸੇ ਕਰਨਾ 15 ਵਾਰ। 1, 2, 3, 4, 5, 6, 7, 8, 9, 10, 11, 12, 13, 14, 15। 15 ਵਾਰ ਖੱਬੇ ਪਾਸੇ ਤੇ 15 ਵਾਰ ਸੱਜੇ ਪਾਸੇ। ਜੇ ਤੁਸੀਂ ਸਿੰਗਲ ਸਿੰਗਲ ਕਰਦੇ ਹੋ ਫਿਰ 30 ਵਾਰੀ ਕਰਨਾ, ਜੇ ਤੁਸੀਂ ਇਸ ਤਰ੍ਹਾਂ ਕਰਦੇ ਹੋ ਫਿਰ 15 ਵਾਰ ਕਰਨਾ, ਕਿਉਂਕਿ 2 ਬਰਾਬਰ 1 ਹੁੰਦਾ ਇਹ। ਥੋੜਾ ਜਿਹਾ ਗੈਪ ਦੇਣਾਗਾ 15 ਤੋਂ 20 ਸਕਿੰਟ ਦਾ। ਦੁਬਾਰਾ ਫਿਰ ਆਪਾਂ 15 ਵਾਰੀ ਖੱਬੇ ਪਾਸੇ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14, 15। ਠੀਕ ਹੈ ਜੀ। ਫਿਰ 15 ਵਾਰ ਸੱਜੇ ਪਾਸੇ। 1, 2, 3, 4, 5, 6, 7, 8, 9, 10, 11, 12, 13, 14, 15। ਦੋ ਵਾਰ ਹੋ ਗਏ 15 15 ਦੇ ਦੋ ਸੈੱਟ ਹੋ ਗਏ। ਇੱਕ ਸੈੱਟ ਬਾਅਦ ਆਪਾਂ 30 ਸਕਿੰਟ ਦਾ ਗੈਪ ਦੇਣਾ। ਇਸ ਤੋਂ ਬਾਅਦ ਫਿਰ ਆਪਾਂ 8 ਵਾਰੀ ਕਰਾਂਗੇ ਖੱਬੇ ਪਾਸੇ। ਥੋੜਾ ਜਿਹਾ ਗੈਪ ਦੇਣ ਤੋਂ ਬਾਅਦ 8 ਵਾਰੀ। 1, 2, 3, 4, 5, 6, 7, 8। ਫਿਰ ਆਪਾਂ ਸੱਜੇ ਪਾਸੇ। 1, 2, 3, 4, 6, 7, 8। ਥੋੜਾ ਜਿਹਾ ਗੈਪ, ਦੁਬਾਰਾ ਫਿਰ 8 ਵਾਰ। 1, 2, 3, 4, 5, 6, 7, 8। 1, 2, 3, 4, 5, 6, 7, 8। ਇਹ ਪੁਆਇੰਟ ਆਪਾਂ ਦਿਨ ਦੇ ਵਿੱਚ ਦੋ ਵਾਰੀ ਦੇ ਸਕਦੇ ਹਾਂ, ਕਿਸੇ ਵੀ ਟਾਈਮ ਦੇ ਸਕਦੇ ਹਾਂ, ਸਵੇਰ ਵੀ ਦੇ ਸਕਦੇ ਹਾਂ ਖਾਲੀ ਪੇਟ ਹੋਵੇ। ਤੇ ਦੇਣ ਤੋਂ ਪਹਿਲਾਂ ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਹ ਪੁਆਇੰਟ ਸਹੀ ਹੋਵੇ। ਇਹ ਪੁਆਇੰਟ ਕੰਨ ਦੇ ਥੱਲੇ ਸ਼ੁਰੂ ਕਰਨਾ, ਇੱਥੋਂ ਸ਼ੁਰੂ ਕਰਨਾ ਤੇ ਇੱਥੇ ਖਤਮ ਕਰਨਾ। ਠੀਕ ਹੈ ਜੀ, ਇੱਥੋਂ ਸ਼ੁਰੂ ਕਰਨਾ, ਇੱਥੇ ਖਤਮ ਕਰਨਾ। ਲੇਕਿਨ ਜੇ ਆਪਾਂ ਮੰਨ ਕੇ ਚੱਲੋ ਕੋਈ ਬੰਦਾ ਹੈ ਨਹੀਂ ਦੇਣ ਵਾਲਾ, ਤਾਂ ਆਪਾਂ ਦੋ ਉਂਗਲੀਆਂ ਦੇ ਨਾਲ ਦੇ ਸਕਦੇ ਹਾਂ। ਪਹਿਲਾਂ ਖੱਬੇ ਪਾਸੇ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30। 30 ਵਾਰ ਆਪਾਂ ਸੱਜੇ ਪਾਸੇ ਦਵਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30। ਸਿੰਗਲ ਫਿੰਗਰ ਨਾਲ ਦੇਣੇ ਆ ਤਾਂ 30 ਵਾਰ, ਜੇ ਡਬਲ ਦੇਣਾ ਤੇ 15 ਵਾਰ। ਠੀਕ ਹੈ।